ਉਹ ਮਾਮੀ, ਅਸੀਂ ਜੂਨ ਦੀਆਂ ਛੁੱਟੀਆਂ 'ਚ ਨਾ ਦਸ ਪੰਦਰਾਂ ਦਿਨ ਤੁਹਾਡੇ ਕੋਲ ਰਹਿਣ ਆਉਣ ਲੱਗੇ ਆ। ਤੁਸੀਂ ਏਸੀ ਠੀਕ ਕਰਾ ਲਿਆ ਕਿ ਨਹੀਂ?
ਉਹ ਕਿੱਥੇ ਪੁੱਤ, ਮੈਂ ਤੇ ਤੇਰੇ ਮਾਮੇ ਨੂੰ ਨਾ ਕਹਿ ਕਹਿ ਕੇ ਥੱਕ ਗਈ ਆ, ਪਰ ਉਹ ਤੇ ਆਖੇ ਹੀ ਨਹੀਂ ਲੱਗਦਾ। ਸਾਡਾ ਤੇ ਕਿਤੇ ਗਰਮੀ ਨਾਲ ਬੁਰਾ ਹਾਲ ਆ।
ਉਹ ਮਾਮੀ, ਉਹ ਮਾਮੇ ਨੇ ਤੇ ਕੱਲ ਸਟੇਟਸ ਪਾਇਆ ਸੀ ਵੀ ਤੁਸੀਂ ਨਵਾਂ ਏਸੀ ਲਿਆਂਦਾ ਵਾ, ਡਰਾਇੰਗ ਰੂਮ ਚ ਲਾਇਆ ਵਾ।
ਆਹੋ ਪੁੱਤ, ਨਵਾਂ ਤੇ ਲਵਾਇਆ ਵਾ, ਮੈਂ ਤੇ ਪੁਰਾਣੇ ਦੀ ਗੱਲ ਕਰਦੀ ਸੀਗੀ, ਉਹ ਨਹੀਂ ਸੀਗਾ ਠੀਕ। ਤੇ ਨਾਲੇ ਤੁਸੀਂ ਐਰਕਾਂ ਛੁੱਟੀਆਂ ਕੱਟਣ ਆਪਣੀ ਮਾਸੀ ਵੱਲ ਚਲ ਜਾਓ। ਹਾਂ, ਮੇਰੀ ਨਾ ਡਿਸਕ ਨਹੀਂ ਠੀਕ, ਹਿੱਲ ਗਈ ਆ, ਰੋਟੀ ਪਾਣੀ ਮੇਰੇ ਕੋ ਔਖਾ ਹੀ ਹੋਣਾ ਵਾ।
ਉਹ ਮਾਮੀ, ਤੇਰੀ ਡਿਸਕ ਹਿੱਲੀ ਆ ਤੇ ਅਸੀਂ ਕਿਹੜਾ ਤੇਰੇ ਕੋਲ ਕਬੱਡੀਆਂ ਪਵਾਉਣੀਆਂ ਵਾ? ਮਾਮੀ, ਤੂੰ ਭਾਵੇਂ ਜਿੰਨੇ ਮਰਜ਼ੀ ਬਹਾਨੇ ਮਾਰ ਲਾ, ਫੌਜਾਂ ਨੇ ਮੋਰਚਾ ਇੱਥੇ ਹੀ ਲਾਉਣਾ ਵਾ। ਕੀ ਹੋਇਆ?
ਹੋਣਾ ਕੀ ਸੀਗਾ, ਹੁਣ ਫੌਜਾਂ ਇੱਥੇ ਹੀ ਪੰਦਰਾਂ ਦਿਨ ਲਈ ਮੋਰਚੇ ਕੱਢਣਗੀਆਂ। ਆਊਗਾ ਮਜ਼ਾ ਤੈਨੂੰ।